ਤੁਸੀਂ ਵੀ ਬਣਾ ਕੇ ਇਸ ਤਰ੍ਹਾਂ ਲਾਓ ਭਿਉਂ ਕੇ ਮਹਿੰਦੀ, ਤੁਹਾਡੇ ਵਾਲ ਕਾਲੇ ਰਹਿਣਗੇ। 2 ਘੰਟੇ ਭਿੱਜਣ ਤੋਂ ਬਾਅਦ, ਭਿਆ ਕੇ ਰੱਖਣ ਤੋਂ ਬਾਅਦ ਹੀ ਇਸ ਤਰ੍ਹਾਂ ਕਾਲੀ ਕਾਲੀ ਹੋ ਗਈ ਕਾਲੀ ਕੜਾਹੀ ਦੇ ਵਿੱਚ। ਤੁਸੀਂ ਵੀ ਇਸ ਤਰ੍ਹਾਂ ਲਾਓ ਤੇ ਰਿਜ਼ਲਟ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਆਪਾਂ ਬਲੌਗ ਬਣਾਉਣ ਲੱਗੇ ਹਾਂ ਜੀ, ਮਹਿੰਦੀ ਕਿਵੇਂ ਭਿਉਣੀਏ ਤੇ ਕਿਵੇਂ ਲਾਈਏ। ਹਰ ਇੱਕ ਦਾ ਭਿਉਣ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ ਹਨਾ, ਤੇ ਲਾਲ ਨਹੀਂ ਹੁੰਦੇ ਵਾਲ, ਕਾਲੇ ਰਹਿਣਗੇ ਜੇ ਤੁਸੀਂ ਇਸ ਤਰ੍ਹਾਂ ਕਰਕੇ ਮਹਿੰਦੀ ਭਿਉਂਵੋਗੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਜਿੰਨੀ ਕੁ ਆਪਾਂ ਮਹਿੰਦੀ ਲੈਣੀ, ਉਸ ਹਿਸਾਬ ਨਾਲ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਚਮਚਾ ਕੁ ਜਿੰਨੀ ਤੁਹਾਡੀ ਮਹਿੰਦੀ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਚਾਹ ਪੱਤੀ ਉਬਾਲ ਲਓ। ਇਹਦਾ ਸਾਰਾ ਰਸ ਨਿਕਲ ਜੂਗਾ ਜਦੋਂ ਉਬਾਲੀ ਚੱਲੋ ਇਹਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਕੀ ਕੀ ਹੋਰ ਵਿੱਚ ਇਹਦੇ ਐਡ ਕਰਦੇ ਹਾਂ, ਤੁਹਾਨੂੰ ਸਾਰਾ ਦਿਖਾਵਾਂਗੇ ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਆਹ ਲਓ ਜੀ, ਇਹਨੂੰ ਆ ਗਿਆ ਉਬਾਲਾ ਤੇ ਆਪਾਂ ਇਹਨੂੰ ਪੁਣ ਲਾਂਗੇ। ਪੁਣ ਕੇ ਇਹਦਾ ਜਿਹੜਾ ਪਾਣੀ ਹੈ ਚਾਹ ਪੱਤੀ ਵਾਲਾ, ਉਹ ਆਪਾਂ ਪੁਣ ਲੈਂਦੇ ਹਾਂ ਤੇ ਇਹਨੂੰ ਠੰਡਾ ਹੋਣ ਦਿੰਦੇ, ਓਨਾ ਚਿਰ ਆਪਾਂ ਹੋਰ ਚੀਜ਼ਾਂ ਰਲਾਉਣੇ ਵਿੱਚ। ਪਾਣੀ ਆਪਣਾ ਕੋਸਾ ਜਿਹਾ ਹੋ ਚੱਲਿਆ ਜੀ। ਇਹਦੇ ਵਿੱਚ ਆਪਾਂ ਹੋਰ ਕੀ ਪਾਉਣਾ, ਥੋੜ੍ਹਾ ਜਿਹਾ ਤੁਸੀਂ ਦਹੀਂ ਲੈ ਲਿਓ ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਤੇ ਇਹਦੇ ਵਿੱਚ ਆਪਾਂ ਬਾਕੀ ਆਪਦੀ ਮਹਿੰਦੀ ਦੇ ਹਿਸਾਬ ਨਾਲ ਪਾਵਾਂਗੇ ਆਪਾਂ ਕਿੰਨੀ ਪਾਉਣੀ ਹੈ। ਇੱਕ ਇਹ 'ਚ ਕੌਫੀ ਹੈ ਜੀ, ਚਾਰ ਚੀਜ਼ਾਂ ਯਾਨੀ ਕਿ। ਤੁਸੀਂ ਨਾਰੀਅਲ ਦਾ ਤੇਲ ਵੀ ਪਾ ਲਓ, ਜਿਹੜਾ ਵੀ ਤੁਸੀਂ ਤੇਲ ਪਾਉਣਾ ਪਾ ਲਓ, ਪਰ ਮੈਂ ਤਾਂ ਕਹਿੰਦੀ ਹਾਂ ਤੁਸੀਂ ਪਾਉਂਗੇ ਜੇਕਰ ਸਰ੍ਹੋਂ ਦਾ ਤੇਲ, ਕਿਉਂਕਿ ਸਰ੍ਹੋਂ ਦਾ ਤੇਲ ਕਾਲਾਪਨ ਦਿੰਦਾ, ਵਾਲਾਂ ਲਈ ਚੰਗਾ। ਕਿਉਂਕਿ ਕਈ ਕਈ ਵਾਰ ਨਾ ਕੱਲੀ ਮਹਿੰਦੀ ਤੇ ਕੌਫੀ ਜਾਂ ਚਾਹ ਪੱਤੀ ਰਲਾਉਣ ਨਾਲ ਨਾ ਆਪਣੇ ਚਿਹਰੇ, ਸਿਰ 'ਚ ਖੁਸ਼ਕੀ ਹੋ ਜਾਂਦੀ ਆ, ਉਹਦੇ ਨਾਲ ਸਿਰ 'ਚ ਖੁਰਕ ਹੁੰਦੀ ਆ, ਖਾਰਸ਼ ਹੁੰਦੀ ਆ। ਤਾਂ ਕਰਕੇ ਜੇ ਆਪਾਂ ਵਿੱਚ ਦਹੀਂ ਪਾ ਲਾਂਗੇ, ਵਿੱਚ ਇਹਦੇ ਸਰ੍ਹੋਂ ਦਾ ਤੇਲ ਪਾ ਲਾਂਗੇ, ਤਾਂ ਆਪਣੇ ਇਹ ਨਾਲੇ ਤਾਂ ਸਿਰ ਆਪਣਾ ਵਧੀਆ ਜਦੋਂ ਨਹਾਵਾਂਗੇ ਨਿੱਖਰ ਜੂਗਾ ਤੇ ਨਾਲੇ ਆਪਣੇ ਇਹ ਖੁਰਕ ਵਗੈਰਾ ਨਹੀਂ ਹੁੰਦੀ। ਤੇ ਚਾਹ ਪੱਤੀ ਦੇ ਪਾਣੀ ਨਾਲ ਤੇ ਕੌਫੀ ਦੇ ਨਾਲ ਜੀ ਉਹ ਨਹੀਂ ਹੁੰਦਾ ਵੀ ਮਹਿੰਦੀ ਆਪਣੀ ਲਾਲ ਚੜ੍ਹਦੀ ਹੁੰਦੀ ਆ। ਹਰੀ ਮਹਿੰਦੀ ਆ ਜੀ ਇਹ, ਤੁਸੀਂ ਕੋਈ ਵੀ ਲੈ ਲਿਓ, ਨੇਹਾ ਦੀ ਮਹਿੰਦੀ ਆ, ਤੁਸੀਂ ਕੋਈ ਵੀ ਲੈ ਲਓ ਜਿਹੜੀ ਤੁਹਾਨੂੰ ਚੰਗੀ ਲੱਗਦੀ ਆ, ਪਰ ਲਿਓ ਤੁਸੀਂ ਦੇਸੀ ਜੀ ਹਰਬਲ। ਜੇ ਤੁਹਾਡੇ ਘਰੇ ਮਹਿੰਦੀ ਦਾ ਬੂਟਾ ਤਾਂ ਉਹਨੂੰ ਵੀ ਪੱਤੇ ਸੁਕਾ ਕੇ ਤੁਸੀਂ ਪੀਸ ਕੇ ਵਧੀਆ ਬਣਾ ਸਕਦੇ ਹੋ, ਉਹਦੇ ਵਿੱਚ ਤਾਂ ਜ਼ਿਆਦਾ ਸਗੋਂ ਦੀ ਹੋਊਗਾ ਵਧੀਆ। ਤੇ ਜਿੰਨੀ ਕੁ ਤੁਸੀਂ ਮਹਿੰਦੀ ਪਾਉਣੀ ਆ, ਲਾਉਣੀ ਆ, ਤੇ ਓਨੀ ਕੁ ਤੁਸੀਂ ਮਹਿੰਦੀ ਭਿਉਂ ਲਿਓ ਜੀ। ਮੈਂ ਤਾਂ ਥੋੜ੍ਹੀ ਜਿਹੀ ਲਾਉਣੀ ਹੁੰਦੀ ਆ ਤੇ ਇਹਦੇ ਨਾਲ ਵਧੀਆ ਰਹਿੰਦੀ ਆ। ਹੁਣ ਗਰਮੀ ਆ ਗਈ, ਮਹਿੰਦੀ ਵੈਸੇ ਵੀ ਠੰਡਕ ਦਿੰਦੀ ਆ ਹਨਾ, ਸਰਦੀਆਂ 'ਚ ਥੋੜ੍ਹਾ ਜਿਹਾ ਆਪਾਂ ਨੂੰ ਔਖਾ ਹੋ ਜਾਂਦਾ, ਚੱਲ ਸਿਰ ਠਰ ਜਾਂਦਾ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਕੌਫੀ ਜੀ।
ਤੁਸੀਂ ਪਾਊਚ ਵੀ ਵਰਤ ਸਕਦੇ ਆ, ਪਾਊਚ ਸੌਖਾ ਹੁੰਦਾ, ਇਹ ਜੰਮ ਜੁੰਮ ਜਾਂਦੀ ਹੈ ਜਦੋਂ ਆਪਾਂ ਛੇਤੀ ਕਿਤੇ ਨਾ ਵਰਤ ਗਏ ਤਾਂ। ਇੱਕ ਪਾਊਚ ਜਿੰਨੀ ਇੰਨੀ ਕੁ ਆਪਾਂ ਕੌਫੀ ਪਾ ਦਾਂਗੇ ਵਿੱਚ ਇਹਦੇ। ਜਿਹੜੀਆਂ ਆਪਾਂ ਚੀਜ਼ਾਂ ਪਾਉਣੀਆਂ ਉਹ ਪਾ ਲਈਏ, ਜਿਹੜਾ ਬਚਿਆ ਚੀਜ਼ ਉਹ ਆਪਾਂ ਚਾਹ ਪੱਤੀ ਦਾ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ। ਇਹ ਜਿਹੇ 2-3 ਚਮਚੇ ਦਹੀਂ ਦੇ ਸੀਗੇ, ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ। ਕਹਿ ਦਿੰਦੇ ਸਰ੍ਹੋਂ ਦੇ ਤੇਲ ਨਾਲ ਚੜ੍ਹਦੀ ਨਹੀਂ ਮਹਿੰਦੀ, ਚੜ੍ਹਦੀ ਤਾਂ ਕਿਉਂ ਨਹੀਂ, ਜੇ ਚਾੜ੍ਹੀ ਜਾਣੀ ਹੁੰਦੀ ਆ। ਤੇ ਹੁਣ ਇਹਨੂੰ ਆਪਾਂ ਮਿਕਸ ਅਪ ਕਰ ਲਾਂਗੇ ਸਾਰੀ ਨੂੰ, ਤੇ ਜਿਹੜਾ ਰਹਿੰਦਾ ਉਹ ਆਪਾਂ ਪਾ ਦਾਂਗੇ ਵਿੱਚ ਇਹਦੇ ਜੀ ਚਾਹ ਪੱਤੀ ਵਾਲਾ ਪਾਣੀ। ਤੇ ਇਹ ਤੁਸੀਂ ਕੜਾਹੀ ਲੈਣੀ ਹੈ, ਕੋਈ ਵੀ ਕੜਾਹੀ ਆਹ ਛੋਟੀ ਵੱਡੀ ਜਿੱਡੀ ਵੀ ਤੁਹਾਨੂੰ ਮਿਲਦੀ ਆ ਹਨਾ, ਤੇ ਉਹ ਲੋਹੇ ਦੀ ਲੈ ਲਿਓ ਕੜਾਹੀ, ਭਾਵੇਂ ਤੁਸੀਂ ਛੋਟੀ ਜਿਹੀ ਕੌਲੀ ਲੈ ਲਓ ਹਨਾ, ਥੋੜ੍ਹੀ ਜਿਹੀ ਭਿਉਣੀ ਹੁੰਦੀ ਆ ਆਪਾਂ। ਤੇ ਇਸ ਤਰ੍ਹਾਂ ਇਹਨੂੰ ਪੂਰੀ ਇਹਦੀਆਂ ਗੰਢਾਂ ਵਗੈਰਾ ਮਾਰ ਲਿਓ ਸਾਰੀ, ਐਨ ਵਧੀਆ ਮਿਕਸ ਅਪ ਜਿੰਨੀ ਕੜਾਹੀ ਨਾਲ ਲੱਗ ਜੂ। ਕੜਾਹੀ ਦੇ ਵਿੱਚ ਲੋਹਾ ਹੁੰਦਾ, ਆਇਰਨ ਹੁੰਦਾ, ਇਹਦੇ ਨਾਲ ਕਾਲੀ ਹੋ ਜੂਗੀ। ਕੁਛ ਤਾਂ ਚਾਹ ਪੱਤੀ ਦੇ ਪਾਣੀ ਨਾਲ ਤੇ ਕੌਫੀ ਨਾਲ ਹੋ ਜੂਗੀ ਹਨਾ, ਕੁਛ ਮਤਲਬ ਕਿ ਇਹ ਲੋਹੇ ਦੀ ਕੜਾਹੀ ਦੇ ਵਿੱਚ ਭਿਉਣ ਨਾਲ ਹੋ ਜੂਗੀ। ਇਹਨੂੰ 2 ਕੁ ਘੰਟੇ ਤੁਸੀਂ ਭਿਉਂ ਦਿਓ, 2 ਕੁ ਘੰਟੇ ਭਿਉਂ ਕੇ ਰੱਖ ਦਿਓ ਜੀ। ਆਪਾਂ ਤੁਹਾਨੂੰ ਲਾਉਣ ਦਾ ਤਰੀਕਾ ਵੀ ਦੱਸਾਂਗੇ ਵੀ ਲਾ ਤਾਂ ਆਪਾਂ ਜਿਵੇਂ ਮਰਜ਼ੀ ਲੈ ਲਈਏ ਹਨਾ, ਚਮਚੇ ਨਾਲ ਲਾ ਲਈਏ, ਬਰੱਸ਼ ਨਾਲ ਲਾ ਲਈਏ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਤਰ੍ਹਾਂ ਲਾ ਲਿਓ ਇਹਨੂੰ। ਪਰ ਇਹਦਾ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਕਾਟਨ ਦਾ ਕੱਪੜਾ ਜਿਵੇਂ ਆਪਣੇ ਪਰਨੇ ਵਗੈਰਾ ਹੁੰਦੇ ਆ ਹਨਾ ਮਲਮਲ ਦਾ, ਉਸ ਤਰ੍ਹਾਂ ਵੀ ਇੱਕ ਪੱਕਾ ਬਣਾ ਕੇ ਰੱਖ ਲਓ। ਵੀ ਜਦੋਂ ਪਤਾ ਵੀ ਆਪਾਂ 15 ਦਿਨ ਹੀ ਲਾਉਣੀ ਜਾਂ ਮਹੀਨੇ ਬਾਅਦ ਲਾਉਣੀ, ਮੇਰਾ ਮਹੀਨਾ ਕੁ ਲੰਘ ਜਾਂਦਾ ਮਹਿੰਦੀ ਲਾਉਣ ਨਾਲ, ਕਿਉਂਕਿ ਜੀ ਥੋੜ੍ਹਾ ਜਿਹਾ ਸਿਰ ਢੱਕ ਕੇ ਰੱਖਣ ਨਾਲ ਵੀ ਫਰਕ ਪੈਂਦਾ। ਜੇ ਆਪਣਾ ਸਿਰ ਕਵਰ ਕੀਤਾ, ਢੱਕ ਕੇ ਰੱਖਦੇ, ਮਿੱਟੀ ਘੱਟੇ ਤੋਂ ਧੁੱਪ ਤੋਂ ਬਚਿਆ ਰਹਿੰਦਾ ਤਾਂ ਆਪਣਾ ਛੇਤੀ ਕਿਤੇ ਨਹੀਂ ਮਤਲਬ ਕਿ ਇਹਦਾ ਅਸਰ ਜਾਂਦਾ ਮਹਿੰਦੀ ਦਾ। ਤੇ ਤੁਸੀਂ ਉਹ ਕੱਪੜਾ ਪੱਕਾ ਹੀ ਬਣਾ ਕੇ ਰੱਖ ਲਓ ਆਪਦੇ ਸਿਰ 'ਤੇ ਬੰਨ੍ਹਣ ਨੂੰ, ਜਿਵੇਂ ਆਪਾਂ ਕੇਸਕੀ ਬੰਨ੍ਹਦੇ ਹਾਂ, ਮਹਿੰਦੀ ਲਾਉਣ ਤੋਂ ਬਾਅਦ ਕੇਸਕੀ ਬੰਨ੍ਹ ਕੇ ਤੇ ਉੱਪਰ ਦੀ ਲਿਫਾਫਾ ਚੜ੍ਹਾ ਲਓ। ਤੇ ਜ਼ਿਆਦਾਤਰ ਤੁਸੀਂ ਸ਼ਾਮ ਨੂੰ ਭਿਉਂ ਕੇ ਰਾਤ ਨੂੰ ਲਾ ਲਿਆ ਕਰੋ, ਦਿਨ ਖੜ੍ਹੇ ਥੋੜ੍ਹੀ ਜਿਹੀ ਲਾ ਲਈ, ਥੋੜ੍ਹੀ ਜਿਹੀ ਉਹ ਆਠਰ ਜੂਗੀ, ਆਪਣੇ ਬਿਸਤਰੇ ਵਗੈਰਾ ਨੂੰ ਨਹੀਂ ਲੱਗਦੀ ਉਹ ਮਹਿੰਦੀ ਇਸ ਤਰ੍ਹਾਂ ਭਿਉਂ ਕੇ ਲਾਈ ਵੀ। ਤੇ ਹੁਣ 9 ਵੱਜ ਗਏ ਆ ਜੀ, 9, 9:30 ਦਾ ਟਾਈਮ ਹੈ। ਮੈਂ 2-3 ਘੰਟੇ ਭਿਉਂ ਦੂੰਗੀ ਇਹਨੂੰ, ਜੇ ਟਾਈਮ ਲੱਗਾ ਤਾਂ ਲਾ ਲਊ, ਨਹੀਂ ਸ਼ਾਮ ਨੂੰ ਲਾ ਲੂੰਗੀ। ਸ਼ਾਮ ਨੂੰ ਲਾ ਕੇ ਤੇ ਆਪਾਂ ਪੂਰੀ ਰਾਤ ਇਹ ਲੱਗੀ ਰਹੂਗੀ, ਕੋਈ ਟੈਨਸ਼ਨ ਨਹੀਂ। ਆਪਾਂ ਸਿਰਹਾਣੇ ਥੱਲੇ, ਜੇ ਤੁਸੀਂ ਸਿਰਹਾਣਾ ਲੈਂਦੇ ਤਾਂ ਸਿਰਹਾਣੇ ਥੱਲੇ ਕੋਈ ਪੁਰਾਣਾ ਤੌਲੀਆ ਜਾਂ ਕੋਈ ਹੋਰ ਕੱਪੜਾ ਵਿਛਾ ਲਿਓ, ਤੇ ਨਹੀਂ ਤੁਸੀਂ ਜਿਵੇਂ ਕੇਸਕੀ ਬੰਨ੍ਹ ਕੇ ਉੱਤੋਂ ਦੀ ਲਿਫਾਫਾ ਚੜ੍ਹਾਇਆ ਹੋਊਗਾ ਤਾਂ ਵੀ ਜਾਣੀ ਕਿ ਕੇਸਕੀ ਬੰਨ੍ਹੀ ਹੋਊਗੀ ਤਾਂ ਸੌਖਾ ਜੀ, ਹੌਲੀ ਹੌਲੀ ਆਪਣੇ ਚੜ੍ਹ ਜੂਗਾ ਕਲਰ ਇਹਦਾ। ਜੇ ਇੱਕਦਮ ਸੁੱਕ ਜਾਵੇ ਫਿਰ ਵੀ ਹਨਾ ਔਖਾ ਹੁੰਦਾ, ਤੇ ਲਿਫਾਫੇ ਦੇ ਨਾਲ ਤਾਂ ਥੋੜ੍ਹਾ ਜਿਹਾ ਹਨਾ ਅੰਦਰ ਭਾਫ ਜਿਹੀ ਬਣ ਕੇ ਮੁੜ ਕੇ ਮਹਿੰਦੀ ਚੋਣ ਲੱਗ ਜਾਂਦੀ ਹੈ। ਜਦੋਂ ਥੋੜ੍ਹੀ ਜਿਹੀ ਕੇਸਕੀ ਬੰਨ੍ਹਣ ਨਾਲ, ਪਰਨਾ ਬੰਨ੍ਹਣ ਨਾਲ, ਪਟਕਾ ਬੰਨ੍ਹਣ ਨਾਲ ਥੋੜ੍ਹੀ ਜਿਹੀ ਉਹ ਆਠਰ ਜੂਗੀ, ਫਿਰ ਆਪਾਂ ਲਿਫਾਫਾ ਬੰਨ੍ਹ ਸਕਦੇ ਹਾਂ।
ਤੇ ਜੇ ਸੁੱਕੂਗੀ ਤਾਂ ਹਨਾ, ਕਹਿੰਦੇ ਹੁੰਦੇ ਆ ਮਹਿੰਦੀ ਰੰਗ ਲਾਤੀ ਆ ਸੁੱਕ ਜਾਣੇ ਕੇ ਬਾਅਦ ਹਨਾ। ਜੇ ਸੁੱਕੂਗੀ, ਜੇ ਆਪਾਂ ਹਰੇ ਲਿਫਾਫਾ ਬੰਨ੍ਹ ਕੇ ਰੱਖਾਂਗੇ ਤਾਂ ਉਹ ਗਿੱਲੀ ਰਹੂਗੀ, ਉਹ ਚੜ੍ਹਨੀ ਨਹੀਂ। ਜੇ ਸੁੱਕੂਗੀ ਤਾਂ ਤਾਂ ਹੀ ਆਪਣੇ ਵਧੀਆ ਚੜੂਗੀ ਵਾਲਾਂ ਦੇ ਵਿੱਚ। ਤੇ ਵੀ ਮੇਨ ਚੀਜ਼ ਤਾਂ ਮੇਰਾ ਦੱਸਣ ਦਾ ਮਤਲਬ ਇਹੀ ਸੀਗਾ ਵੀ ਤੁਸੀਂ ਹਰੀ ਮਹਿੰਦੀ ਯੂਜ਼ ਕਰੋ, ਸਰ੍ਹੋਂ ਦਾ ਤੇਲ, ਦਹੀਂ, ਕੌਫੀ ਤੇ ਚਾਹ ਪੱਤੀ, ਇਹਦਾ ਪਾਣੀ ਪਾ ਕੇ ਇਹਨੂੰ ਮਿਕਸਰ ਨੂੰ ਤਿਆਰ ਕਰੋ ਤੇ ਬਾਅਦ 'ਚ ਇਹਨੂੰ ਢੱਕ ਕੇ ਰੱਖ ਦਿਓ ਲੋਹੇ ਦੀ ਕੜਾਹੀ 'ਚ ਭਿਉਂ ਕੇ। ਤੇ ਤੁਸੀਂ ਜ਼ਰੂਰ ਰਿਜ਼ਲਟ ਦੱਸਿਓ। ਕੱਲ੍ਹ ਮੈਂ ਵੀਡੀਓ ਪਾਈ ਸੀਗੀ ਫੇਸ਼ੀਅਲ ਕਰਨ ਦੀ, ਉਹ ਵੀ ਆਪਣੀਆਂ ਤਿੰਨ ਕੁ ਚੀਜ਼ਾਂ ਵਾ। ਇੱਕ ਟਮਾਟਰ ਲੈਣਾ, ਕੌਫੀ ਆ ਤੇ ਵੇਸਣ ਆ। ਤੇ ਇਹਦੇ ਨਾਲ ਤੁਸੀਂ ਟਮਾਟਰ ਨੂੰ ਪਾੜ ਕੇ ਹਨਾ, ਚੀਰ ਕੇ ਦੋਹੀਂ ਥਾਈਂ ਕਰਕੇ ਇੱਕ ਤੇ ਕੌਫੀ ਲਾ ਕੇ ਚਿਹਰੇ ਤੇ ਮਲ ਲਿਓ, ਇੱਕ ਤੇ ਵੇਸਣ ਲਾ ਕੇ ਮਲ ਲਿਓ ਤੇ ਬਾਅਦ 'ਚ ਤੁਸੀਂ ਥੋੜ੍ਹੇ ਟਾਈਮ ਬਾਅਦ ਨੋਰਮਲ ਪਾਣੀ ਨਾਲ ਮੂੰਹ ਧੋ ਲਓ। ਤੇ ਹਫ਼ਤੇ ਵਿੱਚ ਦੋ ਤਿੰਨ ਵਾਰਾਂ ਕਰੋਗੇ ਤਾਂ ਤੁਹਾਡਾ ਚਿਹਰੇ ਤੇ ਪੂਰਾ ਗਲੋ ਆਊਗਾ। ਕਿਉਂਕਿ ਜੀ ਆਪਣੀ ਥੋੜ੍ਹੀ ਜਦੋਂ ਉਮਰ ਵੱਧਦੀ ਆ ਹਨਾ, ਆਪਣੇ ਚਿਹਰੇ ਤੇ ਫਿਰ ਇਹ ਗਲੋ ਘੱਟ ਜਾਂਦਾ। ਥੋੜ੍ਹੀਆਂ ਘਰ ਦੀਆਂ ਕਬੀਲਦਾਰੀਆਂ, ਟੈਨਸ਼ਨਾਂ ਦੇ ਨਾਲ ਆਪਣੇ ਚਿਹਰੇ ਤੇ ਗਲੋ ਘੱਟ ਜਾਂਦਾ। ਕਿਸੇ ਦੀ ਪਰਵਾਹ ਨਾ ਕਰਿਆ ਕਰੋ ਜੀ, ਠੀਕ ਹੈ ਜੀ। ਤੇ ਆਹ ਵੇਖੋ ਜੀ, ਵਧੀਆ ਆਪਣਾ ਇਹ ਬਣ ਕੇ ਤਿਆਰ ਹੋ ਗਿਆ। ਗੰਢਾਂ ਵਗੈਰਾ ਆਪਾਂ ਮਾਰ ਲਈਆਂ, ਸਾਰੀ ਕੜਾਹੀ ਤੱਕ ਆਪਾਂ ਲਬੇੜਤਾ, ਲਾਤੀ ਨਾਲ, ਤਾਂ ਕਿ ਵੀ ਇਹਦਾ ਕਾਲਾਪਨ ਲੋਹੇ ਦਾ ਹੋ ਜੇ। ਤੇ ਆਪਾਂ ਜਿੰਨਾ ਕੁ ਵੀ ਜਿੰਨੀ ਕੁ ਕੌਫੀ ਭਿਉਣੀ ਹਿਸਾਬ ਆ ਜਾਂਦਾ, ਉਨਾ ਕੁ ਪਾਣੀ, ਦਹੀਂ, ਤੇਲ ਸਰ੍ਹੋਂ ਦਾ ਤੇ ਕੌਫੀ ਪਾ ਕੇ ਆਪਾਂ ਇਹਨੂੰ ਹੁਣ ਢੱਕ ਕੇ ਰੱਖ ਦਿੰਨੇ ਆ। ਥਾਲੀ, ਪਲੇਟ, ਢੱਕਣ ਤੁਸੀਂ ਜਿਸ ਵੀ ਤੁਹਾਡੀ ਜਿਸ ਹਿਸਾਬ ਦੀ ਚੀਜ਼ ਉਸ ਹਿਸਾਬ ਨਾਲ ਮੇਚ ਆਇਆ, ਉਸ ਤਰ੍ਹਾਂ ਤੁਸੀਂ ਰੱਖ ਦਿਓ ਜੀ। ਆਪਾਂ ਇਸ ਤਰ੍ਹਾਂ ਇਹਨੂੰ ਕਵਰ ਕਰਕੇ ਰੱਖ ਦਿੰਦੇ ਹਾਂ ਵੀ ਇਹਦੀ ਭਾਫ ਨਾ ਬਾਹਰ ਨਿਕਲੇ ਹਨਾ, ਵੀ ਮਤਲਬ ਕਿ ਸਮੈਲ ਨਾ ਬਾਹਰ ਜਾਵੇ। ਤੇ ਆਪਾਂ 2-3 ਘੰਟੇ ਇਹਨੂੰ ਭਿਉਂ ਕੇ ਦੁਪਹਿਰ ਤੋਂ ਬਾਅਦ ਲਾਵਾਂਗੇ। ਤੁਹਾਨੂੰ ਮੇਰਾ ਇਹ ਟ੍ਰਿਕ ਕਿਸ ਤਰ੍ਹਾਂ ਦਾ ਲੱਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।